ਰੇਟ ਅਗਰ ਇੰਨੇ ਘੱਟ ਰੱਖੇ ਹੋਏ ਆ, ਫਿਰ ਇਹ ਚੱਲਦਾ ਕਿਵੇਂ ਆ ਹਸਪੀਟਲ?
ਨੋ ਪ੍ਰੋਫਿਟ, ਓਨਲੀ ਸੇਵਾ। ਨਾ ਇਹਨੂੰ ਆਟੋ ਮੋਡ ਤੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਾ ਇਹਨੂੰ ਮਤਲਬ ਇਹ ਸਿਰਫ ਸੰਗਤਾਂ ਦੀ ਡੋਨੇਸ਼ਨ ਨਾਲ ਇਹ ਹਸਪੀਟਲ ਚੱਲਦਾ। ਆਪ ਜੀ ਸਾਰਿਆਂ ਦੀ ਮਾਇਆ ਨਾਲ ਹੀ ਇਹ ਹਸਪੀਟਲ ਚੱਲਦਾ। ਕਿ ਸ਼ਾਹਰੁਖ ਖਾਨ ਦਾ ਡਾਇਲੌਗ ਨਹੀਂ ਸੀ, "जब आप किसी चीज़ को शिद्दत से चाहो तो सारी कायनात उसे पूरा करने के लिए जोर लगा देती है।" वही काम एक नूर सेवा केंद्र, एक ਨੂਰ ਨੇਕੀ ਦੇ ਹਸਪੀਟਲ ਚ ਹੋ ਰਿਹਾ। Within the reach of the common people, Aam Aadmi ਦੇ ਮਤਲਬ ਕਿ ਪਕੜ ਚ ਆ ਜੇ ਮੈਂ ਇਲਾਜ ਕਰਾ ਸਕਾਂ। ਜਿਵੇਂ ਕਿਸੇ ਦੀ ਹੱਡੀ ਟੁੱਟੀ, ਐਕਸੀਡੈਂਟ ਹੋਇਆ, ਪੰਜਾਹ ਸੱਠ ਹਜ਼ਾਰ ਤਾਂ ਚੈਰੀਟੇਬਲਸ ਵਿੱਚ ਆਮ ਲੱਗ ਜਾਂਦਾ। ਇਸ ਲਈ ਅਸੀਂ ਇਹਨੂੰ ਚੈਰੀਟੇਬਲ ਨਹੀਂ ਕਹਿੰਦੇ, ਨੇਕੀ ਦਾ ਹਸਪਤਾਲ ਹੈ। ਡਾਕਟਰਸ ਨੂੰ ਵੀ ਕਹਿੰਦੇ ਆ, ਤੁਸੀਂ ਆਪਣੇ ਪੈਸੇ ਪੂਰੇ ਲਓ, ਬਟ ਪੇਸ਼ੈਂਟਸ ਨੂੰ ਆਪਾਂ ਸਿਰਫ ਇੰਨੇ ਹੀ ਪੈਸੇ ਲੈਣੇ ਆ।
ਘੱਟ ਦੇਖ ਕੇ ਨਾ ਲੋਕ ਡਰ ਜਾਂਦੇ ਆ ਕਿ ਪਤਾ ਨਹੀਂ ਚੱਜ ਦਾ ਕਰਦੇ ਆ ਕਿ ਨਹੀਂ, ਇਹ ਸਵਾਲ ਜ਼ਰੂਰ ਹੁੰਦਾ ਹੈ।
ਕੋਈ ਵੀ ਡਾਕਟਰ ਇੱਥੇ ਐਮਬੀਬੀਐਸ ਐਮਡੀ ਤੋਂ ਥੱਲੇ ਨਹੀਂ ਹੈ। ਸਾਡੇ ਕੋਲ ਐਮਡੀ ਮੈਡੀਸਨ ਡਾਕਟਰ ਹੈਗੇ ਆ, ਸਾਡੇ ਕੋਲ ਨੈਫਰੋਲੋਜਿਸਟ ਹੈ, ਕਿਡਨੀ ਦੇ ਸੁਪਰ ਸਪੈਸ਼ਲਿਸਟ, ਸਾਡੇ ਕੋਲ ਹੱਡੀਆਂ ਦੇ ਐਮਬੀਬੀਐਸ ਐਮਐਸ ਡਾਕਟਰ ਹੈ। ਉਸ ਤੋਂ ਬਾਅਦ ਡਾਕਟਰ ਕੁਲਦੀਪ ਸਿੰਘ ਜੀ ਦਾ ਮੈਂ ਤੁਹਾਨੂੰ ਦੱਸਿਆ ਕਿ ਉਹ M S, F A C S, F R C S England ਤੋਂ ਪੜ੍ਹ ਕੇ ਆਏ ਹੋਏ ਆ, ਉਹ ਵੀ ਸਾਡੇ ਕੋਲ ਸਰਜਰੀਜ਼ ਕਰ ਰਹੇ ਆ। ਜਿਵੇਂ ਤੁਸੀਂ Dialysis ਦਾ ਨਾਂ ਲਿਆ ਸੀ ਨਾ, ਮਹੀਨੇ ਦਾ Dialysis ਦਾ ਖਰਚਾ ਤੀਹ ਤੋਂ ਚਾਲੀ ਹਜ਼ਾਰ ਰੁਪਈਆ ਪੈ ਜਾਂਦਾ ਆਮ ਪ੍ਰਾਈਵੇਟ ਹਸਪੀਟਲਸ ਦੇ ਵਿੱਚ। ਪਰ ਆਪਣੇ ਹਸਪੀਟਲ 'ਚ ਅਸੀਂ ਕਿਹਾ ਵੀ ਨਹੀਂ, ਇਹ ਕੰਮ ਨਹੀਂ ਹੋਣਾ ਚਾਹੀਦਾ ਨਾ, ਸਿਰਫ ਚਾਰ ਸੌ ਪੰਜਾਹ ਰੁਪਏ 'ਚ Dialysis ਹੁੰਦਾ। ਜਿਹੜਾ ਕਿ ਦੇ ਸਕਦਾ, ਜਿਹੜਾ ਨਹੀਂ ਦੇ ਸਕਦਾ ਉਹਦੇ ਲਈ ਫਿਰ ਇਨਕੁਆਇਰੀ ਸਿਸਟਮ ਹੈ। ਇੱਕ ਨੂਰ ਸੇਵਾ ਕੇਂਦਰ ਦੇ ਵਲੰਟੀਅਰ ਉਹਨਾਂ ਦੇ ਘਰਾਂ 'ਚ ਜਾ ਕੇ ਦੇਖਦੇ ਆ ਤੇ ਫਿਰ ਉਹਨਾਂ ਦੀ ਰਿਪੋਰਟ ਲਿੱਤੀ ਜਾਂਦੀ, ਵਾਕਈ ਨੀਡੀ ਨੇ, ਤੇ ਉਹਨਾਂ ਦਾ ਇਲਾਜ ਫ੍ਰੀ ਵੀ ਹੋ ਜਾਂਦਾ।
ਬਹੁਤ ਵੱਡੀ ਗੱਲ ਹੈ ਸਮਾਜ ਵਾਸਤੇ। ਜਿਹੜੇ ਨਹੀਂ ਪੇ ਕਰ ਸਕਦੇ, ਉਹਨਾਂ ਦਾ ਵੀ ਇਹ ਨਹੀਂ ਕਹਿੰਦੇ ਤੁਸੀਂ ਪੈਸੇ ਲਿਆਓ, ਇਹ ਟ੍ਰੀਟਮੈਂਟ ਕਰਨਗੇ, ਜੇ ਹੈਗਾ ਤਾਂ ਦੇ ਦਿਓ, ਨਹੀਂ ਤਾਂ ਫ੍ਰੀ ਹੈ।
ਅਸੀਂ ਇਸ ਹਸਪੀਟਲ ਦੀ ਜਿਹੜੀ ਫਾਰਮੇਸੀ ਹੈ ਕਿਸੇ ਨੂੰ ਨਹੀਂ ਦਿੱਤੀ, ਆਪਣੇ ਕੋਲੇ ਰੱਖੀ ਹੈ। ਉਹਦੇ 'ਚ ਅਸੀਂ ਐਮ ਆਰ ਪੀ ਨਹੀਂ ਯੂਜ਼ ਕਰਦੇ, ਜਿਹੜੀ ਕਾਸਟ ਪ੍ਰਾਈਸ ਹੈ। ਕਾਸਟ ਪ੍ਰਾਈਸ ਦੇ ਉੱਤੇ ਸਾਡੇ 'ਚੋਂ ਕੋਈ ਬੰਦਾ ਨਹੀਂ, ਜਿਹੜਾ ਸਾਡਾ ਅਕਾਊਂਟੈਂਟ, ਸਾਡੀ ਬੇਟੀ ਹੈ ਅਕਾਊਂਟੈਂਟ, ਉਹਨੇ ਪੰਦਰਾਂ ਵੀਹ ਪਰਸੈਂਟ ਪੱਚੀ ਪਰਸੈਂਟ ਦੇਖ ਕੇ, ਜਿਵੇਂ ਮੈਂ ਐਗਜ਼ਾਮਪਲ ਦਿੰਦਾ, ਜਿਵੇਂ ਤੀਹ ਰੁਪਏ ਦਾ ਪੱਤਾ, ਜੇ ਵੀਹ ਪਰਸੈਂਟ ਵੀ ਲਿੱਤਾ ਤੇ ਤੀਹ ਰੁਪਏ ਦੀ ਚੀਜ਼ ਛੇ ਰੁਪਏ ਉੱਤੇ ਲੱਗ ਗਏ, ਛੱਤੀ ਰੁਪਏ। ਉਹ ਛੇ ਰੁਪਏ ਆਪਰੇਟਿੰਗ ਐਕਸਪੈਂਸਸ ਆਪਣੇ ਫਾਰਮੇਸੀ ਦੇ ਖਰਚੇ ਕੱਢ ਲਏ, ਪਰ ਉਹਦੀ ਐਮ ਆਰ ਪੀ ਹੁੰਦੀ ਹੈ ਢਾਈ ਸੌ ਰੁਪਏ, ਉਹਦੀ ਐਮ ਆਰ ਪੀ ਹੁੰਦੀ ਹੈ ਤਿੰਨ ਸੌ ਰੁਪਈਆ। ਅਸੀਂ ਇਹਦੇ ਲਈ ਰੌਲਾ ਨਹੀਂ ਪਾ ਰਹੇ, ਅਸੀਂ ਤਾਂ ਕਹਿੰਦੇ ਜੋ ਆਵੇ ਸੋ ਰਾਜੀ ਜਾਵੇ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਅੱਜ ਤੁਹਾਨੂੰ ਇਹੋ ਜਿਹੇ ਹਸਪੀਟਲ ਲੈ ਕੇ ਆਏ ਆ ਜਿੱਥੋਂ ਦੀ ਤੁਸੀਂ ਰੇਟ ਲਿਸਟ ਸੁਣ ਕੇ ਹੀ ਹੈਰਾਨ ਰਹਿ ਜਾਓਗੇ, ਜਿੱਥੇ ਤੁਹਾਨੂੰ ਦੱਸ ਦਈਏ ਕਿ ਓਪੀਡੀ ਵਰਗੇ ਵੀਹ ਰੁਪਏ, Dialysis ਜਿੱਥੇ ਬਾਹਰ ਲੱਖਾਂ ਰੁਪਈਏ ਲੱਗ ਜਾਂਦੇ ਆ ਲੋਕਾਂ ਦੇ, ਇੱਥੇ ਤੁਹਾਨੂੰ ਦੱਸ ਦਈਏ ਸਾਢੇ ਚਾਰ ਸੌ ਦੇ ਵਿੱਚ Dialysis ਹੁੰਦੇ ਆ। ਹਸਪੀਟਲ ਦਾ ਨਾਮ ਤੁਹਾਨੂੰ ਦੱਸ ਦਈਏ ਏਕ ਨੂਰ ਨੇਕੀ ਦਾ ਹਸਪੀਟਲ ਹੈ।
ਹਸਪੀਟਲ ਦੀ ਲਿਸਟ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਲਿਸਟ ਬਹੁਤ ਘੱਟ ਰੇਟਾਂ ਦੇ ਵਿੱਚ ਹੈ, ਪਰ ਫੈਸਿਲਿਟੀਜ਼ ਪ੍ਰਾਈਵੇਟ ਹਸਪੀਟਲ ਨਾਲੋਂ ਕਿਤੋਂ ਘੱਟ ਨਹੀਂ ਹੈਗੀ। ਪ੍ਰਾਈਵੇਟ ਹਸਪੀਟਲ ਵਾਂਗੂ ਹੀ ਜਿਹੜਾ ਕਿ ਹਰ ਇੱਕ ਏ ਵਨ ਫੈਸਿਲਿਟੀਜ਼ ਦਿੱਤੀ ਜਾਂਦੀ ਹੈ। ਤਾਂ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ, ਆਪਾਂ ਜਾਣਦੇ ਹਾਂ ਕਿ ਆਖਿਰ ਇਹ ਰੇਟਾਂ ਦੀ ਲਿਸਟ ਕਿਵੇਂ ਲੱਗੀ, ਕਿਵੇਂ ਦਾ ਵਰਕਿੰਗ ਹੈਗੀ ਆ। ਤੇ ਏਕਨੂਰ ਨੇਕੀ ਦਾ ਹਸਪੀਟਲ, ਰੇਟ ਸੁਣ ਕੇ ਹੀ ਲੋਕ ਹੈਰਾਨ ਰਹਿ ਗਏ ਕਿ ਹਸਪੀਟਲ ਦੇ ਰੇਟ ਕਿਵੇਂ ਨੇ। ਤੇ ਰੇਟ ਅਗਰ ਇੰਨੇ ਘੱਟ ਰੱਖੇ ਹੋਏ ਆ, ਫਿਰ ਚੱਲਦਾ ਕਿਵੇਂ ਆ ਹਸਪੀਟਲ?
ਬੇਟਾ, ਅ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਏਕਨੂਰ ਨੇਕੀ ਦਾ ਹਸਪੀਟਲ ਜਿਹੜਾ ਹੈ, ਇੱਕ ਐਨ ਜੀ ਓ ਏਕਨੂਰ ਸੇਵਾ ਕੇਂਦਰ ਹੈ, ਐਨ ਜੀ ਓ ਵੱਲੋਂ ਚਲਾਇਆ ਜਾ ਰਿਹਾ ਹਸਪੀਟਲ, ਜਿਹਦਾ ਇੱਕੋ ਮੋਟਿਵ ਹੈ, ਨੋ ਪ੍ਰੋਫਿਟ ਓਨਲੀ ਸੇਵਾ। ਨਾ ਇਹਨੂੰ ਆਟੋ ਮੋਡ ਤੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਾ ਇਹਨੂੰ ਮਤਲਬ ਇਹ ਸਿਰਫ ਸੰਗਤਾਂ ਦੀ ਡੋਨੇਸ਼ਨ ਨਾਲ ਇਹ ਹਸਪੀਟਲ ਚੱਲਦਾ। ਆਪ ਜੀ ਸਾਰਿਆਂ ਦੀ ਮਾਇਆ ਨਾਲ ਹੀ ਇਹ ਹਸਪੀਟਲ ਚੱਲਦਾ। ਪੇਸ਼ੈਂਟਸ ਦੀ ਐਕਸਪਲੋਇਟੇਸ਼ਨ ਨਹੀਂ ਕਰਨੀ ਤੇ ਨਾ ਹੋਵੇ, ਇਹ ਸਾਡਾ ਮੇਨ ਮਕਸਦ ਹੈ ਇਸ ਹਸਪੀਟਲ ਦਾ।
ਪਹਿਲਾਂ ਹੀ ਲੋਕ ਬਿਮਾਰੀ ਦੇ ਨਾਲ ਤੰਗ ਹੁੰਦੇ ਆ, ਉੱਤੇ ਜਦੋਂ ਬਿੱਲ ਵੀ ਇਹੋ ਜਿਹਾ ਆ ਜਾਏ ਵੱਡਾ ਸਾਰਾ ਹਸਪੀਟਲ ਦਾ ਬਿੱਲ, ਉਹ ਹੋਰ ਜ਼ਿਆਦਾ ਤੰਗ ਕਰਦਾ ਹੈ।
ਦੇਖੋ, ਜਿਹੜੀ ਆਮ ਲੋਅਰ ਮਿਡਲ ਕਲਾਸ ਹੈ ਨਾ ਬੇਟਾ, ਉਹ ਤੇ ਮਿਡਲ ਕਲਾਸ ਹੈ ਆਮ, ਉਹਨਾਂ ਦੀ ਜਿਹੜੀ ਕਪੈਸਿਟੀ ਹੈ ਸੈਲਰੀਜ਼ ਦੀ, ਤਨਖਾਹਾਂ ਵਗੈਰਾ ਦਸ ਤੋਂ ਲੈ ਕੇ ਪੰਦਰਾਂ ਵੀਹ ਹਜ਼ਾਰ ਤੋਂ ਵੱਧ ਦੀ ਇਨਕਮ ਨਹੀਂ ਹੈ। ਤੇ ਤੁਸੀਂ ਸੱਚ ਦੱਸਾਂ ਤੇ ਸੱਠ ਤੋਂ ਸੱਤਰ ਪਰਸੈਂਟ ਆਫ ਪੋਪੂਲੇਸ਼ਨ ਦਸ ਤੋਂ ਵੀਹ ਹਜ਼ਾਰ ਰੁਪਏ ਮਹੀਨੇ ਦੀ ਜਿਹੜੀ ਕਿ ਆਮਦਨੀ ਵਾਲੇ ਆ। ਹੁਣ ਜਿਹਦੀ ਆਮਦਨੀ ਪੰਦਰਾਂ ਹਜ਼ਾਰ ਹੈ, ਵੀਹ ਹਜ਼ਾਰ ਹੈ, ਦਸ ਹਜ਼ਾਰ ਹੈ, ਬਾਰਾਂ ਹਜ਼ਾਰ ਹੈ, ਉਹਦਾ ਜੇ ਕੋਈ, ਜਿਵੇਂ ਤੁਸੀਂ Dialysis ਦਾ ਨਾਂ ਲਿਆ ਸੀ ਨਾ, ਮਹੀਨੇ ਦਾ Dialysis ਦਾ ਖਰਚਾ ਤੀਹ ਤੋਂ ਚਾਲੀ ਹਜ਼ਾਰ ਰੁਪਈਆ ਪੈ ਜਾਂਦਾ ਆਮ ਪ੍ਰਾਈਵੇਟ ਹਸਪੀਟਲਸ ਦੇ ਵਿੱਚ। ਪਰ ਆਪਣੇ ਹਸਪੀਟਲ 'ਚ ਅਸੀਂ ਕਿਹਾ ਵੀ ਨਹੀਂ, ਇਹ ਕੰਮ ਨਹੀਂ ਹੋਣਾ ਚਾਹੀਦਾ ਨਾ, ਸਿਰਫ ਚਾਰ ਸੌ ਪੰਜਾਹ ਰੁਪਏ 'ਚ Dialysis ਹੁੰਦਾ ਤੇ ਉਹਦਾ ਚਾਰ ਸੌ ਪੰਜਾਹ ਰੁਪਏ ਜਿਹੜਾ ਕਿ ਦੇ ਸਕਦਾ, ਜਿਹੜਾ ਨਹੀਂ ਦੇ ਸਕਦਾ ਉਹਦੇ ਲਈ ਫਿਰ ਇਨਕੁਆਇਰੀ ਸਿਸਟਮ ਹੈ। ਏਕਨੂਰ ਸੇਵਾ ਕੇਂਦਰ ਦੇ ਵਲੰਟੀਅਰ ਉਹਨਾਂ ਦੇ ਘਰਾਂ ਜਾ ਕੇ ਦੇਖਦੇ ਆ ਤੇ ਫਿਰ ਉਹਨਾਂ ਦੀ ਰਿਪੋਰਟ ਲਿੱਤੀ ਜਾਂਦੀ, ਵਾਕਈ ਨੀਡੀ ਨੇ, ਤੇ ਉਹਨਾਂ ਦਾ ਇਲਾਜ ਫ੍ਰੀ ਵੀ ਹੋ ਜਾਂਦਾ ਜੀ। ਤੇ ਇਸ ਤੋਂ ਇਲਾਵਾ ਇਸ ਹਸਪੀਟਲ 'ਚ ਕਾਫੀ ਸਾਰੇ ਜਿਹੜੇ ਕਿ ਆਪਰੇਸ਼ਨਸ ਹੋ ਰਹੇ ਨੇ, ਜਿਵੇਂ ਆਪ ਜੀ ਨੇ ਤੁਸੀਂ ਦੇਖਿਆ ਹੀ ਹੋਏਗਾ, ਤੇ ਪੰਦਰਾਂ ਹਜ਼ਾਰ ਤੋਂ ਪੱਚੀ ਹਜ਼ਾਰ ਰੁਪਏ ਦੇ ਵਿੱਚ ਸਾਰੇ ਹਸਪੀਟਲ ਹੈ, ਕੈਪਿੰਗ ਹੈ ਵੀਹ ਹਜ਼ਾਰ ਰੁਪਏ 'ਚ ਦੂਰਬੀਨ ਨਾਲ, ਲੈਪਰੋਸਕੋਪੀ ਨਾਲ। ਸਾਡੇ ਜਿਹੜੇ ਸੀਨੀਅਰ ਡਾਕਟਰ ਕੁਲਦੀਪ ਸਿੰਘ ਜੀ ਹੈ, ਡੀ ਐਮ ਸੀ ਤੋਂ ਰਿਟਾਇਰਡ ਡਾਕਟਰ ਹੈ, ਉਹ ਉਹ ਕਰ ਰਹੇ ਸਿਰਫ ਵੀਹ ਹਜ਼ਾਰ ਰੁਪਏ 'ਚ ਪੱਥਰੀ ਦਾ ਆਪਰੇਸ਼ਨ ਲੈਪ ਕੋਲੀ, ਤੇ ਉਹ ਬਾਹਰ ਚਾਲੀ ਪੰਜਾਹ ਹਜ਼ਾਰ ਰੁਪਏ 'ਚ ਹੈ। ਜਿਹੜਾ ਬੱਚੇਦਾਨੀ ਦੀ ਰਸੌਲੀ ਦਾ ਆਪਰੇਸ਼ਨ ਆ, ਬਾਹਰ ਸੱਠ ਸੱਤਰ ਹਜ਼ਾਰ ਲੱਗਦਾ, ਸਾਡੇ ਮੈਕਸਿਮਮ ਪੱਚੀ ਹਜ਼ਾਰ ਫਿਕਸ ਹੈ। ਉਹਦੇ ਤੋਂ ਡਾਕਟਰ ਥੱਲੇ ਕਰਾ ਸਕਦੇ ਆ, ਵਧਾ ਨਹੀਂ ਸਕਦੇ। ਮਤਲਬ ਕਿ ਅਸੀਂ ਉੱਥੇ ਕੋਸ਼ਿਸ਼ ਇਹੀ ਕੀਤੀ ਹੈ ਵੀ within the reach of the common people, Aam Aadmi ਦੇ ਮਤਲਬ ਕਿ ਪਕੜ ਚ ਆ ਜੇ ਮੈਂ ਇਲਾਜ ਕਰਾ ਸਕਾਂ। ਜਿਵੇਂ ਕਿਸੇ ਦੀ ਹੱਡੀ ਟੁੱਟੀ, ਐਕਸੀਡੈਂਟ ਹੋਇਆ, ਪੰਜਾਹ ਸੱਠ ਹਜ਼ਾਰ ਤਾਂ ਚੈਰੀਟੇਬਲਸ ਵਿੱਚ ਆਮ ਲੱਗ ਜਾਂਦਾ। ਇਸ ਲਈ ਅਸੀਂ ਇਹਨੂੰ ਚੈਰੀਟੇਬਲ ਨਹੀਂ ਕਹਿੰਦੇ, ਨੇਕੀ ਦਾ ਹਸਪਤਾਲ ਹੈ। ਡਾਕਟਰਸ ਨੂੰ ਵੀ ਕਹਿੰਦੇ ਆ ਤੁਸੀਂ ਆਪਣੇ ਪੈਸੇ ਪੂਰੇ ਲਓ, ਬਟ ਪੇਸ਼ੈਂਟਸ ਨੂੰ ਆਪਾਂ ਸਿਰਫ ਇੰਨੇ ਹੀ ਪੈਸੇ ਲੈਣੇ ਆ। ਸਤਾਰਾਂ ਹਜ਼ਾਰ ਰੁਪਏ ਤੋਂ ਵੀਹ ਹਜ਼ਾਰ ਰੁਪਏ ਦੇ ਵਿੱਚ ਵਿੱਚ ਅਸੀਂ ਜਿਹੜੇ ਕਿ ਹੱਡੀਆਂ ਟੁੱਟੀਆਂ ਦੇ ਆਪਰੇਸ਼ਨ ਹੈ, ਉਹ ਹੋ ਰਹੇ ਆ। ਇਹ ਸਾਰਾ ਕਰਨ ਦੇ ਸਾਡਾ ਮਤਲਬ ਬਾਈ ਪੱਚੀ ਕੁ ਲੱਖ ਰੁਪਈਆ ਤਾਂ ਇਸ ਹਸਪੀਟਲ ਦੀ ਸੈਲਰੀਜ਼ ਦਾ ਹੀ ਖਰਚਾ। ਉਹ ਫਿਰ ਸਾਰੀ ਸੰਗਤ ਮਿਲ ਜੁਲ ਕੇ ਕਰ ਰਹੀ ਹੈ, ਐਕਸਪਲੋਇਟੇਸ਼ਨ ਨਹੀਂ ਹੈ। ਇੱਕ ਹੋਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਕੋਈ ਵੀ ਹਸਪੀਟਲ ਚੱਲਦਾ ਨਾ, ਉਹਦਾ ਇੰਜਨ ਹੁੰਦਾ ਲੈਬੋਰੇਟਰੀ ਤੇ ਦਵਾਈਆਂ। ਉਹਦੇ 'ਚ ਬਹੁਤ ਜ਼ਿਆਦਾ ਰੇਟਾਂ 'ਚ ਫਰਕ ਹੁੰਦਾ। ਆਪਣਾ ਹਿੰਦੁਸਤਾਨ ਦਾ ਸਿਸਟਮ ਆਪ ਜੀ ਸਾਰਿਆਂ ਨੂੰ ਪਤਾ ਬਈ ਐਮ ਆਰ ਪੀਜ਼ ਜੇ ਪੈਂਤੀ ਰੁਪਏ ਦਾ ਪੱਤਾ ਤੇ ਚਾਰ ਪੰਜ ਸੌ ਐਮ ਆਰ ਪੀ ਹੁੰਦੀ ਹੈ, ਕਿੰਨੇ ਲੈਸ ਕਰ ਲਓਗੇ? ਤੇ ਇਹ ਬੜੀ ਪਰੇਸ਼ਾਨੀ ਵਾਲੀ ਚੀਜ਼ ਹੈ ਆਮ ਬੰਦੇ ਲਈ, ਗਰੀਬ ਆਦਮੀ ਲਈ। ਉੱਥੇ ਅਸੀਂ ਵਰਕ ਕੀਤਾ। ਅਸੀਂ ਇਸ ਹਸਪੀਟਲ ਦੀ ਜਿਹੜੀ ਫਾਰਮੇਸੀ ਹੈ, ਕਿਸੇ ਨੂੰ ਨਹੀਂ ਦਿੱਤੀ, ਆਪਣੇ ਕੋਲੇ ਰੱਖੀ ਹੈ। ਉਹਦੇ 'ਚ ਅਸੀਂ ਐਮ ਆਰ ਪੀ ਨਹੀਂ ਯੂਜ਼ ਕਰਦੇ, ਜਿਹੜੀ ਕਾਸਟ ਪ੍ਰਾਈਸ ਹੈ। ਕਾਸਟ ਪ੍ਰਾਈਸ ਦੇ ਉੱਤੇ ਸਾਡੇ 'ਚੋਂ ਕੋਈ ਬੰਦਾ ਨਹੀਂ, ਜਿਹੜਾ ਸਾਡਾ ਅਕਾਊਂਟੈਂਟ, ਸਾਡੀ ਬੇਟੀ ਹੈ ਅਕਾਊਂਟੈਂਟ, ਉਹਨੇ ਪੰਦਰਾਂ ਵੀਹ ਪਰਸੈਂਟ ਪੱਚੀ ਪਰਸੈਂਟ ਦੇਖ ਕੇ, ਜਿਵੇਂ ਮੈਂ ਐਗਜ਼ਾਮਪਲ ਦਿੰਦਾ, ਜਿਵੇਂ ਤੀਹ ਰੁਪਏ ਦਾ ਪੱਤਾ, ਜੇ ਵੀਹ ਪਰਸੈਂਟ ਵੀ ਲਿੱਤਾ ਤੇ ਤੀਹ ਰੁਪਏ ਦੀ ਚੀਜ਼ ਛੇ ਰੁਪਏ ਉੱਤੇ ਲੱਗ ਗਏ, ਛੱਤੀ ਰੁਪਏ। ਉਹ ਛੇ ਰੁਪਏ ਆਪਰੇਟਿੰਗ ਐਕਸਪੈਂਸਸ ਆਪਣੇ ਫਾਰਮੇਸੀ ਦੇ ਖਰਚੇ ਕੱਢ ਲਏ, ਪਰ ਉਹਦੀ ਐਮ ਆਰ ਪੀ ਹੁੰਦੀ ਹੈ ਢਾਈ ਸੌ ਰੁਪਏ, ਉਹਦੀ ਐਮ ਆਰ ਪੀ ਹੁੰਦੀ ਹੈ ਤਿੰਨ ਸੌ ਰੁਪਈਆ। ਕਈ ਵਾਰੀ ਨਾ ਪੇਸ਼ੈਂਟਸ ਦੂਜੇ ਹਸਪਤਾਲਾਂ ਚੋਂ ਲੈ ਕੇ ਆਉਂਦੇ ਆ ਨਾ ਵੀ ਪੰਜ ਸੌ ਸੱਤਰ ਰੁਪਏ ਦਾ ਇੰਜੈਕਸ਼ਨ ਹੈ ਜੀ, ਸਾਡੇ ਹਸਪੀਟਲ ਉਹ ਮਿਲਦਾ ਪੰਤਾਲੀ ਰੁਪਏ ਦਾ ਜਾਂ ਸੱਤਰ ਰੁਪਏ ਦਾ। ਉਹ ਵਿਚਾਰੇ
ਇੰਨਾ ਜ਼ਿਆਦਾ ਫਰਕ, ਕਿਉਂਕਿ ਸੌ ਰੁਪਏ ਦਾ ਵੀ ਨਹੀਂ ਡਿਫਰੈਂਟ, ਡਿਫਰੈਂਟ ਬਹੁਤ ਜ਼ਿਆਦਾ ਦੱਸ
ਇੰਨਾ ਡਿਫਰੈਂਸ ਹੈ,
ਭੈਣ
ਰਹੇ ਹੋ।
ਬਹੁਤ ਜ਼ਿਆਦਾ।
ਬੇਟਾ, ਇਹ ਇਹੀ ਚੀਜ਼ ਮਾਰ ਕਰ ਰਹੀ ਆ ਸਾਰੇ ਹਿੰਦੁਸਤਾਨ ਦੇ ਵਿੱਚ। ਤੇ ਮੇਰੀ ਬੇਨਤੀ ਸਿਰਫ ਇੰਨੀ ਕੁ ਹੈ ਵੀ ਅਸੀਂ ਇਹਦੇ ਲਈ ਰੌਲਾ ਨਹੀਂ ਪਾ ਰਹੇ, ਅਸੀਂ ਤਾਂ ਕਹਿੰਦੇ ਜੋ ਆਵੇ ਸੋ ਰਾਜੀ ਜਾਵੇ।
ਦਵਾਈਆਂ ਦੀ ਐਮ ਆਰ ਪੀ ਬਹੁਤ ਜ਼ਿਆਦਾ ਚੱਕੀ ਹੋਈ ਆ, ਜਿਹੜੀ ਕਿ ਇੰਨੀ ਨਹੀਂ ਹੈਗੀ ਜਿੰਨੀ ਕਿ ਮਤਲਬ ਹੋਣੀ ਚਾਹੀਦੀ ਆ।
ਰੇਟ ਚੱਕੇ ਵੇ ਆ ਬਾਹਰ।
ਇਹ ਸਿਰਫ ਡਾਕਟਰਾਂ ਨੇ ਲਿਖਾਈ ਹੋਈ ਆ, ਕਿਉਂਕਿ ਉਹਨਾਂ ਨੇ ਆਪਣੇ
ਚਲੋ ਬੇਸਿਕਲੀ ਆਪਾਂ ਆਪਣਾ ਜਿਹੜਾ ਮਕਸਦ ਹੈ, ਸਾਡਾ ਮਕਸਦ ਹੈ ਅਸੀਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਨਾ, ਸਾਡਾ ਮਕਸਦ ਹੈ ਆਪਣੀ ਸੇਵਾ ਕਰਨੀ। ਆਪਾਂ ਆਪਣੀ ਸੇਵਾ ਕਰੀਏ।
ਸੇਵਾ ਕਰ।